ਪੰਜਾਬ 'ਚ ਚੋਣਾਂ ਦਾ ਮਾਹੌਲ ਭਖ ਚੁੱਕਿਆ। ਅਸੀਂ ਰੋਪੜ ਹਲਕੇ 'ਚ ਪਹੁੰਚੇ ਹਾਂ, ਜਿਹੜਾ ਦਲਜੀਤ ਸਿੰਘ ਚੀਮਾ ਦਾ ਇਲਾਕਾ। ਦਲਜੀਤ ਸਿੰਘ ਚੀਮਾ ਪੰਜਾਬ ਦੇ ਕੈਬਨਿਟ ਮੰਤਰੀ ਰਹੇ ਨੇ, ਸਿੱਖਿਆ ਮੰਤਰੀ ਰਹੇ ਨੇ, ਵਿਕਾਸ ਦੇ ਵੱਡੇ ਵੱਡੇ ਦਾਅਵੇ ਇਸ ਹਲਕੇ 'ਚ ਹੁੰਦੇ ਰਹੇ ਨੇ। ਆਮ ਆਦਮੀ ਪਾਰਟੀ ਦੇ ਇੱਥੋਂ ਕੈਂਡੀਡੇਟ ਅਮਰਜੀਤ ਸਿੰਘ ਸੰਦੋਆ ਨੇ ਸਾਡੇ ਨਾਲ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਅਮਰਜੀਤ ਜੀ, ਕਿਹਾ ਜਾ ਰਿਹਾ ਕਿ ਤੁਹਾਡੇ ਮੁਕਾਬਲੇ ਬਹੁਤ ਵੱਡੇ ਉਮੀਦਵਾਰ ਨੇ, ਦਲਜੀਤ ਸਿੰਘ ਚੀਮਾ ਦੀ ਵੱਡੀ ਸ਼ਖਸੀਅਤ ਆ, ਤੁਸੀਂ ਕਮਜ਼ੋਰ ਕੈਂਡੀਡੇਟ ਹੋ।
ਇਹਦਾ ਜਨਤਾ ਡਿਕਲੇਅਰ ਕਰੇਗੀ ਕੌਣ ਕਮਜ਼ੋਰ ਹੈ, ਕੌਣ ਵੱਡਾ ਹੈ। ਇਹ ਜਨਤਾ ਦੇ ਵਿੱਚ ਅੱਜ ਤੁਹਾਡੇ ਚੈਨਲ ਦੇ ਮੈਂ ਕਹਿੰਦਾ ਹੈ ਕਿ ਚੀਮੇ ਦੀ ਜ਼ਮਾਨਤ ਕਰਾਵਾਂਗਾ ਜ਼ਬਤ, ਚਾਲੀ ਹਜ਼ਾਰ ਵੋਟਾਂ ਨਾਲ ਜਿੱਤਾਂਗਾ। ਹਰ ਪਿੰਡ ਜਾ ਕੇ ਪਤਾ ਕਰ ਲਓ ਅਮਰਜੀਤ ਸੰਦੋਆ ਨੂੰ ਕਿੰਨੀਆਂ ਵੋਟਾਂ ਪੈ ਰਹੀਆਂ। ਲੀਡਰ ਬਣਨੇ ਨਾਲ, ਬੜੇ ਲੀਡਰ ਬਣਨੇ ਨਾਲ ਨਹੀਂ ਹੁੰਦਾ ਕਿ ਉਹ ਬਾਦਲ ਦਾ ਸਲਾਹਕਾਰ ਰਹਿ ਲਿਆ, ਵੱਡਾ ਲੀਡਰ ਬਣ ਗਿਆ। ਲੋਕਾਂ ਦੇ ਦਿਲਾਂ ਵਿੱਚ ਲੀਡਰ ਬਣਨਾ ਚਾਹੀਦਾ ਹੈ। ਅੱਜ ਅਮਰਜੀਤ ਸਿੰਘ ਸੰਦੋਆ ਲੋਕਾਂ ਦੇ ਦਿਲਾਂ ਵਿੱਚ ਬਣਿਆ। ਪੂਰਾ ਸਰਵੇ ਕਰ ਲਓ, ਚੀਮਾ ਆਪਣੇ ਸਰਵੇ 'ਚ ਵੀ ਤੀਹ ਹਜ਼ਾਰ ਵੋਟ ਮਾਰ ਰਿਹਾ ਹੈ, ਸਾਡੇ ਸਰਵੇ 'ਚ ਚਾਲੀ ਪੰਤਾਲੀ ਹਜ਼ਾਰ ਵੋਟ ਮਾਰ ਰਿਹਾ।
ਲੋਕਾਂ ਦੇ ਦੀ ਵੀ ਗੱਲ ਕਰੀਏ ਤਾਂ ਤੁਹਾਡੇ ਨਾਲ ਤੁਹਾਡੇ ਹੀ ਕੁਝ ਵਰਕਰ ਨਾਰਾਜ਼ ਹੋਏ। ਜਦੋਂ ਤੁਹਾਨੂੰ ਟਿਕਟ ਮਿਲੀ ਤਾਂ ਕੁਝ ਹਲਕੇ ਦੇ ਅੰਦਰ ਜਿਹੜੇ ਤੁਹਾਡੇ ਸਰਗਰਮ ਬੰਦੇ ਸੀ ਉਹ ਹੋਰਾਂ ਹਲਕਿਆਂ ਜਾ ਕੇ ਪ੍ਰਚਾਰ ਕਰ ਰਹੇ ਨੇ, ਤੁਹਾਡੇ ਨਾਲ ਨਹੀਂ ਚੱਲੇ, ਕਿਉਂਕਿ ਉਹਨਾਂ ਨੇ ਉਹਨਾਂ ਦਾ ਕਹਿਣਾ ਸੀ ਕਿ ਤੁਸੀਂ ਹਲਕੇ ਚੋਂ ਨਹੀਂ ਸੀ, ਤੁਸੀਂ ਹਲਕੇ ਦੇ ਨੇੜੇ ਨਹੀਂ ਰਹਿੰਦੇ ਸੀ, ਦਿੱਲੀ ਰਹਿੰਦੇ ਸੀਗੇ।
ਮੈਂ ਮੇਰੇ ਨਾਲ ਤਾਂ ਪਹਿਲਾਂ ਕੋਈ ਵਰਕਰ ਮੇਰਾ ਕੋਈ ਵਿਰੋਧ ਕਰਕੇ ਨਹੀਂ ਗਿਆ। ਸਾਰੇ ਵਲੰਟੀਅਰ ਅਮਰਜੀਤ ਸੰਦੋਏ ਦੇ ਨਾਲ ਖੜੇ ਹੈ, ਸਾਰੇ ਲੀਡਰ ਅਮਰਜੀਤ ਸੰਦੋਏ ਨਾਲ ਖੜੇ ਹੈ। ਸਾਰਿਆਂ ਨੂੰ ਪਤਾ ਹੈ ਕਿ ਇਸ ਧਰਤੀ ਤੇ ਸਭ ਤੋਂ ਪਹਿਲਾਂ ਆਮ ਆਦਮੀ ਪਾਰਟੀ ਦੀ ਆਵਾਜ਼ ਬੁਲੰਦ ਕਰਨ ਵਾਲਾ ਅਮਰਜੀਤ ਸੰਦੋਆ ਹੈ। ਸਭ ਤੋਂ ਬਾਅਦ ਆਏ ਹੈ। ਮੇਰੇ ਦੋ ਸਾਲ ਤੋਂ ਮੈਂ ਇਸ ਇਲਾਕੇ ਵਿੱਚ ਚੱਪਾ ਚੱਪਾ ਨਿਸ਼ਾਨ ਮਾਰਿਆ ਹੈ। ਜਦੋਂ ਆਮ ਆਦਮੀ ਪਾਰਟੀ ਖੜੀ ਕਰਨੀ ਸੀ ਤਾਂ ਅਮਰਜੀਤ ਸੰਦੋਏ ਨਾਲ ਖੜੀ ਹੈ। ਲੋਕਾਂ ਗਲਤ ਕਹਿ ਰਹੇ ਆ, ਲੋਕ ਘੱਟ ਗਲਤ ਪ੍ਰਚਾਰ ਕਰ
ਤੁਸੀਂ ਦਿੱਲੀ 'ਚ ਦਿੱਲੀ 'ਚ ਤੁਹਾਡਾ ਕਾਰੋਬਾਰ ਹੁੰਦਾ ਸੀ, ਇਸ ਕਰਕੇ ਤੁਸੀਂ ਆਮ ਆਦਮੀ ਪਾਰਟੀ ਦੇ ਨੇੜੇ ਸੀ?
ਨਹੀਂ। ਮੈਂ ਉਸ ਟਾਈਮ ਆਮ ਆਦਮੀ ਪਾਰਟੀ ਦੇ ਵਿੱਚ ਵਰਕਰ ਕੰਮ ਕਰਦਾ, ਵਲੰਟੀਅਰ ਦੇ ਤੌਰ ਤੇ ਕੰਮ ਕਰਿਆ ਦਾ। ਜਦੋਂ ਅੰਦੋਲਨ ਚੱਲੇ ਤਾਂ ਉਸ ਅੰਦੋਲਨ ਦੇ ਵਿੱਚ ਜੁੜਿਆ ਹੋਇਆ ਤਾਂ ਉੱਥੇ ਆਮ ਆਦਮੀ ਪਾਰਟੀ ਖੜੀ ਕਰੀ ਹੈ, ਉੱਥੇ ਪਾਰਟੀ ਸਰਕਾਰ ਲਿਆਂਦੀ ਹੈ। ਉਸ ਤੋਂ ਬਾਅਦ ਅਮਰਜੀਤ ਸੰਦੋਏ ਨੇ ਦੋ ਸਾਲ ਇਸ ਇਲਾਕੇ ਵਿੱਚ ਲਾਏ ਹੈ, ਘਰ ਘਰ ਕੱਢਿਆ। ਮੇਰੇ ਬਾਅਦ ਆਏ ਸਾਰੀ ਲੀਡਰਸ਼ਿਪ। ਅਸੀਂ ਆਮ ਘਰਾਂ ਪਿੰਡਾਂ ਵਿੱਚ ਘੁੰਮ ਫਿਰ ਕੇ ਰੋਜ਼ ਦੋ ਦੋ ਵਲੰਟੀਅਰ ਤਿਆਰ ਕਰਨੇ, ਇੱਕ ਇੱਕ ਵਲੰਟੀਅਰ ਤਿਆਰ ਤਿਆਰ ਕਰਨਾ ਹੈ। ਬੜੀ ਮਿਹਨਤ ਕਰੀ ਇਸ ਇਲਾਕੇ ਵਿੱਚ। ਕੌਣ ਕਹਿੰਦਾ ਕਿ ਅਮਰਜੀਤ ਬਾਹਰ ਦਾ ਕੈਂਡੀਡੇਟ ਆ? ਅਮਰਜੀਤ ਸੰਦੋਏ ਦਾ ਹਲਕਾ ਆ, ਇਸੇ ਪਿੰਡ ਵਿੱਚ ਪੈਂਦਾ ਸੰਦੋਆ ਪਿੰਡ।
ਤੁਹਾਡੇ ਤੇ ਐਲੀਗੇਸ਼ਨ ਅਕਾਲੀ ਦਲ ਇਹ ਵੀ ਲਾਉਂਦਾ ਰਿਹਾ, ਇੱਕ ਕਿਸੇ ਬੱਚੇ ਦੇ ਨਾਲ ਕੁਕਰਮ ਦੀ ਗੱਲ ਅਕਾਲੀ ਦਲ ਵਾਰ-ਵਾਰ ਉਠਾਉਂਦਾ ਰਿਹਾਗਾ, ਖਬਰਾਂ ਵੀ ਲਵਾਈਆਂ ਗਈਆਂ, ਸੋਸ਼ਲ ਮੀਡੀਆ ਤੇ ਵੀ ਘੁਮਾਇਆ ਗਿਆ। ਉਹ ਘਟਨਾ ਕਿੰਨੀ ਕੁ ਸੱਚ ਹੈਗੀ?
ਕੋਈ ਸੱਚਾਈ ਨਹੀਂ। ਸਾਡੀ ਲੜਾਈ ਵੀ ਉਹਨਾਂ ਕੰਮਾਂ ਤੇ ਹੈ ਜਿਹਨਾਂ ਨੂੰ ਨਜਾਇਜ਼ ਕੀਤਾ ਜਾਂਦਾ ਹੈ, ਨਜਾਇਜ਼ ਕੰਮ ਲੜਾਈ ਹੈ। ਅਮਰਜੀਤ ਸੰਦੋਏ ਦਾ ਉਸ ਲੜਾਈ ਵਿੱਚ ਕੋਈ ਲੈਣਾ ਦੇਣਾ ਤੱਕ ਨਹੀਂ ਹੈਗਾ। ਜਿਹੜੀ ਲੜਾਈ ਦੀ ਗੱਲ ਕਰਦਾ ਮੈਂ, ਅਜੇ ਤੱਕ ਗਿਆ ਨਹੀਂ ਤਾਂ ਉਸ ਮੁੱਦੇ ਤੇ ਜਾ ਕੇ। ਉਹਦਾ ਵਿੱਚ ਅਖਬਾਰ 'ਚ ਕੋਈ ਅਮਰਜੀਤ ਸੰਦੋਏ ਦਾ ਨਾਂ ਨਹੀਂ ਹੈਗਾ, ਨਾਲ ਲਪੇਟਿਆ ਗਿਆ ਹੈ। ਕਿਸੇ ਨੇ ਕੰਪਲੇਂਟ ਮੇਰੇ ਖਿਲਾਫ ਲਾਈ ਹੋਊਗੀ ਕਿਸੇ ਦੀ ਲੜਾਈ ਦੀ, ਉਹਦੇ ਵਿੱਚ ਮੇਰਾ ਨਾਂ ਵੀ ਪਾਇਆ ਗਿਆ ਹੈ ਫਸਾਉਣ ਵਾਸਤੇ, ਪਰ ਉਹਨਾਂ ਨੇ ਕੰਪਲੇਂਟ ਵਾਪਸ ਲੈ ਲਈ। ਅਮਰਜੀਤ ਸੰਦੋਏ ਦੇ ਉਸ ਫੈਸਲੇ ਵਿੱਚ, ਜੇ ਡੀਡੀਆਰ ਦੇ ਫੈਸਲੇ ਵਿੱਚ ਵੀ ਸਾਈਨ ਨਹੀਂ ਕਿਤੇ ਵੀ ਹੈਗੇ, ਕੋਈ ਵੀ ਮੇਰਾ ਲੈਣਾ ਦੇਣਾ ਨਹੀਂ ਉਸ ਫੈਸਲੇ ਵਿੱਚ।
ਤੁਹਾਨੂੰ ਲੱਗਦਾ ਨਹੀਂ ਕਿ ਇਸ ਇਲਾਕੇ 'ਚ ਉਸ ਤਰ੍ਹਾਂ ਦੀ ਹਵਾ ਨਹੀਂ ਹੈ ਜਿਸ ਤਰ੍ਹਾਂ ਮਾਲਵੇ 'ਚ ਆ? ਤਾਂ ਕਾਂਗਰਸ ਪਾਰਟੀ ਨੇ ਬੜਾ ਯੰਗ ਉਮੀਦਵਾਰ ਦਿੱਤਾ ਇੱਥੋਂ ਆਪਣਾ, ਤੁਹਾਨੂੰ ਉਹਦਾ ਵੀ ਨੁਕਸਾਨ ਹੋਏਗਾ।
ਕਾਂਗਰਸ ਦੇ ਕੈਂਡੀਡੇਟ ਨੂੰ ਪੂਰੇ ਹਲਕੇ 'ਚੋਂ ਦਸ ਹਜ਼ਾਰ ਵੋਟ ਪੈ ਜਾ ਤਾਂ ਵਧੀਆ ਗੱਲ ਹੈ। ਚੀਮੇ ਦੀ ਵੀ ਜ਼ਮਾਨਤ ਜ਼ਬਤ ਹੋਣੀ ਹੈ। ਚੀਮਾ ਥੋੜ੍ਹਾ ਬਹੁਤਾ ਲੜਾਈ ਤਾਂ ਹੁਣ ਤਾਂ ਇੱਕ ਤਰਫਾ ਹੋ ਗਿਆ ਸਾਡਾ ਹਲਕਾ। ਇੱਕ ਲੱਖ ਚਾਲੀ ਹਜ਼ਾਰ ਵੋਟ ਪੋਲ ਹੋਣੀ, ਅੱਜ ਨੋਟ ਕਰ ਲਿਓ, ਨੱਬੇ ਪਚਾਨਵੇਂ ਹਜ਼ਾਰ ਵੋਟ ਅਮਰਜੀਤ ਸੰਦੋਏ ਨੂੰ ਇਕੱਲੇ ਨੂੰ ਪੈਣੀ ਹੈ। ਠੱਕ ਠੋਕ ਕੇ ਕਹਿੰਦਾ।
ਤੁਹਾਡੇ ਇਲਾਕੇ 'ਚ ਕਿਹੜਾ ਕੰਮ ਤੁਹਾਨੂੰ ਲੱਗਦਾ ਜਿਹੜਾ ਨਹੀਂ ਹੋਇਆ, ਜੇ ਤੁਸੀਂ ਸਰਕਾਰ ਚਾਹੁੰਦੇ ਹੋ ਜਾਂ ਤੁਸੀਂ ਐਮਐਲਏ ਬਣਦੇ ਹੋ ਉਹ ਕੰਮ ਕਰਵਾਓਗੇ?
ਇਹਨਾਂ ਲੋਕਾਂ ਨੂੰ ਪੁੱਛ ਕੇ ਦੇਖੋ, ਸੱਤਰ ਸਾਲ ਹੋ ਗਏ ਪਾਣੀ ਨਹੀਂ ਇਸ ਪਿੰਡ ਵਿੱਚ, ਗਲੀਆਂ ਦਾ ਹਾਲ ਤੁਸੀਂ ਦੇਖਦੇ ਆ। ਅਮਰਜੀਤ ਸੰਦੋਏ ਦਾ ਕੰਮ ਪਹਿਲਾਂ ਸਾਰਿਆਂ ਨੂੰ ਪਾਣੀ ਦੇਣਾ, ਚੰਗਾ ਐਜੂਕੇਸ਼ਨ ਦੇਣੀ ਇਹਨਾਂ ਬੱਚਿਆਂ ਨੂੰ, ਰੁਜ਼ਗਾਰ, ਬੇਸ ਬੇਰੁਜ਼ਗਾਰੀ ਬਹੁਤ ਸਮੱਸਿਆ ਸਾਡੇ ਇਲਾਕੇ ਵਿੱਚ। ਕੰਮੇ ਕੰਮ ਹੈ, ਨਸ਼ਿਆਂ ਦਾ ਵਪਾਰ ਇੱਥੇ ਚੱਲ ਰਿਹਾ ਹੈ। ਕਿਹੜਾ ਮੈਨੂੰ ਦੱਸ ਦਿਓ ਕੰਮ ਗਿਣਾ ਕਿਹੜਾ ਮੈਨੂੰ ਕੰਮੇ ਕੰਮ ਹੈ, ਭਰਿਆ ਭੰਡਾਰ ਭਰਿਆ ਵਾ ਕੰਮਾਂ ਦਾ, ਇੱਥਾ ਕੋਈ ਕੰਮ ਹੋਇਆ ਵੀ ਨਹੀਂ ਹੈਗਾ। ਇੱਕ ਲੋਕਾਂ 'ਚ ਗਲਤ ਹੋ ਗਿਆ, ਸਾਰਾ ਮੀਡੀਆ ਵੀ ਕਹਿੰਦਾ ਚੀਮੇ ਨਾਲ ਬਹੁਤ ਕਰਾਇਆ। ਮੈਂ ਉਹਨਾਂ ਨੂੰ ਇੱਕ ਮੀਡੀਆ ਨੂੰ ਅੱਜ ਤੇ ਪੰਜ ਮਹੀਨੇ ਪਹਿਲਾਂ ਬਾਈ ਅਗਸਤ ਨੂੰ ਪ੍ਰੈਸ ਕਾਨਫਰੰਸ ਕਰੀ ਤੀ, ਉੱਥੇ ਕਿਹਾ ਸੀ ਕਿ ਮੇਰੇ ਨਾਲ ਚਲੋ ਮੀਡੀਆ ਵਾਲਿਓ, ਪੰਜ ਛੇ ਗੱਡੀਆਂ ਜਿੰਨੇ ਤੁਸੀਂ ਮੀਡੀਆ ਵਾਲੇ ਹੋਵੋਗੇ ਸਾਰੀਆਂ ਮੇਰੀਆਂ ਗੱਡੀਆਂ ਜਾਊਗੀਆਂ, ਘੁੰਮ ਕੇ ਦੇਖੋ ਪੂਰਾ ਹਲਕੇ ਦਾ ਹਾਲ ਕਿਆ ਹੈ। ਇਹਨਾਂ ਨੂੰ ਪੁੱਛੋ ਚੀਮਾ ਕਿੰਨੀ ਵਾਰ ਆਇਆ ਥਾ। ਇਹ ਸਾਡੇ ਹਲਕੇ ਦਾ ਹਾਲਾਤ ਹੈ, ਤੁਸੀਂ ਖੁਦ ਹੀ ਦੇਖ ਰਹੇ ਹੈ ਕਿਆ ਹਲਕੇ ਦਾ ਹਾਲਾਤ ਹੈ। ਪਾਣੀ ਪੀਣ ਨੂੰ ਨਹੀਂ ਹੈਗਾ, ਖਾਣ ਨੂੰ ਕੁਛ ਨਹੀਂ ਹੈਗਾ, ਨਰੇਗਾ ਵਾਲਿਆਂ ਨੂੰ ਦਿਹਾੜੀ ਨਹੀਂ ਮਿਲਦੀ ਹੈਗੀ।
ਪਰ ਚੀਮਾ ਨੂੰ ਤਾਂ ਅਕਾਲੀ ਦਲ ਵਿਕਾਸ ਪੁਰਸ਼ ਦੇ ਤੌਰ ਦੇ ਉੱਤੇ ਲੋਕਾਂ ਨੂੰ ਦੱਸਦਾਗਾ ਕਿ ਸਭ ਤੋਂ ਵੱਧ ਵਿਕਾਸ ਚੀਮਾ ਨੇ ਕਰਾਇਆ, ਔਰ ਚੀਮਾ ਦੀ ਗੱਲ ਵੀ ਹੁੰਦੀ ਹੈ ਹਲਕੇ ਦੇ ਅੰਦਰ।
ਮੈਂ ਤਾਂ ਜੇ ਤੁਸੀਂ ਜਾਣੀ ਜਰਾ ਅਗਰ ਹਲਕੇ ਦੇ ਹੁੰਦੇ ਤਾਂ ਲੋਕ ਵੋਟਾਂ ਪਾ ਦੇਣਗੇ ਉਹਨੂੰ, ਜੇ ਉਹਨਾਂ ਕੰਮ ਕਰਿਆ ਹੋਇਆ। ਜੇ ਨਹੀਂ ਕਰਿਆ ਉਹਦਾ ਵੋਟਾਂ ਤੁਹਾਨੂੰ ਮੈਂ ਅੱਜ ਕਹੀ ਜਾਂਦਾ ਵੀ ਨੱਬੇ ਤੇ ਪਚਾਨਵੇਂ ਹਜ਼ਾਰ ਵੋਟਾਂ ਮਰਜ਼ੀ ਨੂੰ ਪੈਣੀ, ਇੱਕ ਲੱਖ ਚਾਲੀ ਹਜ਼ਾਰ ਵੋਟ ਪੋਲ ਹੋਣੀ ਹੈ, ਨੋਟ ਕਰ ਲਿਓ ਵਾਈਟ ਕਾਗਜ਼ ਤੇ।
ਇੰਨੇ ਤੁਸੀਂ ਯਕੀਨ ਨਾਲ ਕਿਵੇਂ ਕਹਿ ਸਕਦੇ ਹੋ? ਕੋਈ ਸਰਵੇ ਕਰਵਾਇਆ?
ਸਰਵੇ ਕਰਾ ਰਿਹਾ ਚੀਮਾ ਆਪਣੇ ਸਰਵੇ ਤੀਹ ਹਜ਼ਾਰ ਵੋਟ ਨਾਲ ਹਾਰਿਆ, ਮੈਂ ਆਪਣੇ ਸਰਵੇ 'ਚ ਪੰਤਾਲੀ ਦੇ ਪੰਜਾਹ ਹਜ਼ਾਰ ਵੋਟ ਨਾਲ ਜਿੱਤਿਆ। ਸੌ ਬੰਦੇ ਦਾ ਸਰਵੇ ਕਰਾ ਲਓ, ਸੱਤਰ ਪਝੱਤਰ ਵੋਟਾਂ ਮੈਨੂੰ ਪੈ ਰਹੀਆਂ।
ਸਰਵੇ ਕਈ ਵਾਰ ਫੇਲ ਵੀ ਹੋ ਜਾਂਦੇ ਨੇ।
ਸਰਵੇ ਫੇਲ ਹੋਣੇ ਵਾਲੇ ਨਹੀਂ, ਅੱਜ ਤਾਂ ਇਤਿਹਾਸ ਰਚਿਆ ਜਾਏਗਾ। ਪੂਰੇ ਪੰਜਾਬ 'ਚ ਇੱਕ ਸੌ ਸਤਾਰਾਂ ਸੀਟਾਂ ਵਿੱਚੋਂ ਜਿਹੜੀਆਂ ਪੰਜ ਪਹਿਲੀਆਂ ਨੰਬਰ ਵਿੱਚ ਹੋਣਾ ਰੋਪੜ ਵਿਧਾਨ ਸਭਾ ਹੋਊਗੀ, ਨੋਟ ਕਰਕੇ ਜਾਇਓ ਅੱਜ ਮੇਰੇ।
ਸੋ ਇਹ ਸਨ ਅਮਰਜੀਤ ਸਿੰਘ ਸੰਦੋਆ, ਆਮ ਆਦਮੀ ਪਾਰਟੀ ਦੇ ਰੋਪੜ ਤੋਂ ਉਮੀਦਵਾਰ, ਦਾਅਵਾ ਕਰ ਰਹੇ ਨੇ ਆਪਣੀ ਜਿੱਤ ਦਾ। ਉਹਨਾਂ ਦਾ ਕਹਿਣਾ ਕਿ ਵਿਕਾਸ ਦੀ ਜਿਹੜੀ ਗੱਲ ਕੀਤੀ ਜਾ ਰਹੀ ਆ ਉਸ ਤਰ੍ਹਾਂ ਦਾ ਵਿਕਾਸ ਨਹੀਂ ਹੋਇਆ, ਪਿੰਡਾਂ ਦੇ ਲੋਕਾਂ ਨਾਲ ਗੱਲਬਾਤ ਕੀਤੀ ਜਾ ਸਕਦੀ ਹੈ, ਔਰ ਉਹ ਦਾਅਵਾ ਕਰ ਰਹੇ ਨੇ ਕਿ ਜੋ ਉਹਨਾਂ ਨੇ ਸਰਵੇ ਕਰਵਾਇਆ ਉਹਦੇ 'ਚ ਉਹ ਚਾਲੀ ਹਜ਼ਾਰ ਵੋਟਾਂ ਨਾਲ ਜਿੱਤ ਰਹੇ ਨੇ ਤੇ ਉਹ ਆਪਣੀ ਜਿੱਤ ਦਰਜ ਕਰਨਗੇ। ਇਸ ਤਰ੍ਹਾਂ ਦਾ ਦਾਅਵਾ ਅਮਰਜੀਤ ਸਿੰਘ ਸੰਦੋਆ ਦਾ ਹੈ। ਕੈਮਰਾਮੈਨ ਅਮਿਤ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਰੋਪੜ।